ਐਤਕੀਂ ਇਹਨਾਂ ਨੇ ਖਾਲਾ ਉਹ ਢਾਹ ਤਾ, ਵਾਹ ਤਾ। ਅਸੀਂ ਪੁਲਿਸ ਨੂੰ ਕਹਿੰਦੇ ਵੀ ਰਹੇ ਤੇ ਇਹਨਾਂ ਨੇ ਧੱਕੇ ਨਾਲ ਉੱਥੇ ਝੋਨਾ ਲਾਤਾ ਜੀ। ਤੇ ਸਾਡੀ ਇੱਥੇ 3 ਕਨਾਲਾਂ ਪੈਲੀ ਸੀ, ਉਹਨੂੰ ਕੋਈ ਰਾਹ ਨਾ ਰਹਿ ਗਿਆ ਪਾਣੀ ਲਾਉਣ ਨੂੰ ਜੀ। ਤੇ ਉਦੋਂ ਬਾਅਦ ਇਹਨਾਂ ਨੇ ਮੁੱਦਾ ਬਣਾਤਾ ਕਿ ਪੈਲੀ ਗੁਰਦੁਆਰੇ ਦੀ ਆ, ਆਪਸ ਮੇਂ ਸਾਡਾ ਭਾਈਚਾਰਕੀ ਮੁੱਦਾ ਬਣਾਤਾ, ਵਿੱਚੋਂ ਇਹ ਬਾਹਰ ਹੋ ਗਿਆ ਆਪ। ਉਹਨਾਂ ਨੇ ਮੁੱਦਾ ਆਪਸ ਮੇਂ ਸਾਡਾ ਭਰਿਆਤਾ, ਆਪਸ ਮੇਂ ਭਾਈਚਾਰੇ ਦਾ ਕਿ ਗੁਰਦੁਆਰੇ ਦੀ ਪੈਲੀ ਆ, ਹੈ ਸੋਸਾਇਟੀ ਦੀ ਹੈ ਜੀ। ਤੇ ਉਹ ਗੁਰਦੁਆਰੇ ਵਾਲਿਆਂ ਨੂੰ ਕੁਝ ਬੰਦੇ, ਜਿਵੇਂ ਤੁਹਾਨੂੰ ਪਤਾ ਆਪਣੇ ਲੀਡਰ ਆ ਜੀ, ਆਮ ਆਦਮੀ ਦੇ ਬਣ ਜਾਂਦੇ, ਉਹਨਾਂ ਨੇ ਤੋਂ ਐਮਐਲਏ ਸਾਹਿਬ ਦੇ ਫੋਨ ਫਾਨ ਕਰਾ ਕੇ, ਐਸਐਚਓ ਤੋਂ ਸਾਨੂੰ ਫੋਨ ਫਾਨ ਕਰਾਏ, ਕਿਤੇ ਥਾਣੇ ਬੁਲਾ ਲਿਆ ਕਰਨ, ਅਸੀਂ 2-2 ਘੰਟੇ ਕਿਤੇ ਸ਼ਾਮ ਤੱਕ ਬੈਠੇ ਰਹਿਣਾ। ਤੇ ਕੋਈ ਇਹਨਾਂ ਨੇ ਨਿਸ਼ਾਨ ਸਾਹਿਬ ਲਿਆ ਕੇ ਇੱਥੇ ਲਾਤੇ। ਤੇ ਇਹ ਤਾਂ ਜਿਹੜੇ ਆਪਦੇ ਆਪ ਨੂੰ ਗੁਰਦੁਆਰੇ ਮੋਹਰੀ ਕਹਾਉਂਦੇ ਆ, ਇਹਨਾਂ ਨੂੰ ਇਸ ਗੁਰੂ ਸਿੱਖ ਬਾਰੇ ਤਾਂ, ਇੱਕ ਧਰਮ ਬਾਰੇ ਕੁਝ ਵੀ ਨਹੀਂ ਪਤਾ। ਇਹ ਉਹਨਾਂ ਨੂੰ ਝੰਡੇ ਕਹੀ ਜਾਂਦੇ ਆ। ਪਹਿਲੀ ਗੱਲ ਤਾਂ ਇਹਨਾਂ ਨੇ ਉਹਨਾਂ ਨੂੰ ਝੰਡੇ ਕਹਿ ਕੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਆ।
ਫਰੀਦਕੋਟ ਜ਼ਿਲ੍ਹੇ ਦੇ ਪਿੰਡ ਦੀਪ ਸਿੰਘ ਵਾਲਾ ਖੜੇ ਹੋਏ ਆ ਤੇ ਇੱਥੇ ਪਿਛਲੇ ਦਿਨੀ ਆ ਜਿਹੜਾ ਇੱਕ ਪੈਲੀ ਨੂੰ ਲੈ ਕੇ ਵਿਵਾਦ ਛਿੜਿਆ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਪੈਲੀਆਂ, ਕੋਈ ਪੱਕੀ ਰਜਿਸਟਰੀ ਵਾਲੀਆਂ, ਕੋਈ ਨਜ਼ੂਲ ਲੈਂਡ ਦੀਆਂ, ਕੋਈ ਪੰਚਾਇਤੀ ਆ। ਤੇ ਇਹਨਾਂ ਬਾਈਆਂ ਕੋਲੇ ਵੀ ਪੈਲੀ ਦਾ ਛੋਟਾ ਜਿਹਾ ਟੁਕੜਾ ਹੈਗਾ, ਪਰ ਉਸ ਦੇ ਉੱਤੇ ਪਿਛਲੇ ਦਿਨੀ ਆ ਜਿਹੜਾ ਕੁਝ ਲੋਕਾਂ ਵੱਲੋਂ ਕਬਜ਼ਾ ਕਰ ਲਿਆ ਗਿਆ ਸੀਗਾ, ਭਾਵੇਂ ਹੁਣ ਉਹ ਕਬਜ਼ਾ ਹਟਾ ਦਿੱਤਾ ਗਿਆ। ਕੀ ਮਾਮਲਾ ਸੀਗਾ ਪੂਰੀ ਦਾ ਪੂਰਾ ਆਪਾਂ ਬਾਈ ਦੇ ਨਾਲ ਜਾਣਾਂਗੇ। ਬਾਈ ਨੇ ਸਾਨੂੰ ਬੁਲਾਇਆ ਹੈਗਾ, ਗੱਲ ਤਾਂ ਕਿ ਪ੍ਰਸ਼ਾਸਨ ਦੇ ਤੀਕ ਪਹੁੰਚੇ ਤੇ ਲੋਕਾਂ ਤੀਕ ਪਹੁੰਚੇ ਤੇ ਇਸ ਪਰਿਵਾਰ ਨੂੰ, ਇਸ ਵੀਰ ਨੂੰ ਆ ਜਿਹੜਾ ਬਣਦਾ ਇਨਸਾਫ ਮਿਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਜੀ। ਅੱਛਾ ਬਾਈ ਜੀ, ਕੀ ਵਿਵਾਦ ਰਿਹਾ ਹੈਗਾ ਤੁਹਾਡੇ? ਪਿਛਲੇ ਦਿਨੀ ਕਬਜ਼ਾ ਹੋ ਗਿਆ ਸੀਗਾ ਪੈਲੀ ਦੇ ਉੱਤੇ, ਕਿਉਂ ਕੀਤਾ ਗਿਆ?
ਬਾਈ ਜੀ, ਇਹ ਨਾ ਰੌਲਾ ਸੀਗਾ ਸਾਡਾ ਖਾਲੇ ਦਾ ਜੀ, ਜੋ 2 ਮਹੀਨੇ ਹੋ ਗਏ ਇਸ ਗੱਲ ਨੂੰ। ਇਹਦੀ ਅਸੀਂ ਆਨਲਾਈਨ ਦਰਖਾਸਤ ਵੀ ਦਿੱਤੀ ਸੀ। ਪੁਲਿਸ ਪ੍ਰਸ਼ਾਸਨ ਨੇ ਕੋਈ ਨਹੀਂ ਇਹਦੇ ਤੇ ਕਾਰਵਾਈ ਕੀਤੀ। ਅਸੀਂ ਮਹੀਨੇ ਨੂੰ ਥਾਣੇ ਜਾਂਦੇ ਰਹੇ। ਤੇ ਇੱਕ ਦਿਨ ਅਸੀਂ ਐਸਐਚਓ ਨੂੰ ਮਿਲੇ, ਉਹਨਾਂ ਨੇ ਇਹਨਾਂ ਨੂੰ ਬੁਲਾਇਆ। ਉਹਨਾਂ 'ਚ ਛਿੰਦਾ ਸਿੰਘ ਦੇ ਖਿਲਾਫ ਸੀ ਦਰਖਾਸਤ। ਇਹਦੇ ਨਾਲ ਬੰਦੇ ਗਿਆ ਗੁਰਜੀਤ ਮਨਾਵੀਆਂ ਤੇ ਤਿੰਨ ਚਾਰ ਬੰਦੇ ਹੋਰ ਸੀ ਪਿੰਡ ਦੇ। ਚਲੋ ਪਿੰਡ ਦੇ ਮਗਰ ਪਿੰਡ ਨੇ ਜਾਣਾ ਹੀ ਆ। ਤੇ ਅਸੀਂ ਉਹਨਾਂ ਨੂੰ ਕਿਹਾ ਜੀ, ਜਿਹੜਾ ਇਹ ਖਾਲਾ, ਇਹਦੀ ਵਾਰੀ ਹੈਗੀ ਆ, ਤੁਹਾਨੂੰ ਪਤਾ ਹੀ ਆ, ਸਾਂਝਾ ਹੁੰਦਾ ਧੂਰੀ ਖਾਲਾ। ਤੇ ਉਹਨਾਂ ਨੇ ਕਹਿੰਦੇ ਵੀ ਇਹ ਖਾਲਾ ਇਹ ਇਹਨਾਂ ਕੱਲਿਆਂ ਦਾ ਹੀ ਆ। ਅਸੀਂ ਕਿਹਾ ਅਸੀਂ ਬੰਦਿਆਂ ਦਾ ਸਬੂਤ ਕਰਾ ਦਿੰਦੇ ਹਾਂ। ਅਸੀਂ ਸਾਡੇ ਜਿਹੜੇ ਸੋਸਾਇਟੀ ਦੇ ਬੰਦੇ ਸੀ ਨਾਲ ਸਾਡੇ ਗਏ, ਉਹ ਪਹਿਲਾਂ ਸਾਲ ਪਹਿਲਾਂ ਖਾਲਾ ਉਹ ਪਵਾ ਕੇ ਗਏ ਕਿ ਪੰਚਾਇਤ ਮੈਂਬਰ ਹੀ ਸੀ ਆਪਣੇ ਚਾਰ। ਤੇ ਉਹਨਾਂ ਨੇ ਸਰਪੰਚ ਨੂੰ ਵੀ ਕਿਹਾ, ਕਹਿੰਦੇ ਅਸੀਂ ਆਪ ਪਵਾਇਆ, ਨਾਲੇ ਸਰਪੰਚ ਨੇ ਬੰਦੇ ਭੇਜੇ ਸੀ ਉਹ। ਐਤਕੀਂ ਇਹਨਾਂ ਨੇ ਖਾਲਾ ਉਹ ਢਾਹ ਤਾ, ਵਾਹ ਤਾ। ਅਸੀਂ ਪੁਲਿਸ ਨੂੰ ਕਹਿੰਦੇ ਵੀ ਰਹੇ ਤੇ ਇਹਨਾਂ ਨੇ ਧੱਕੇ ਨਾਲ ਉੱਥੇ ਝੋਨਾ ਲਾਤਾ ਜੀ। ਤੇ ਸਾਡੀ ਇੱਥੇ 3 ਕਨਾਲਾਂ ਪੈਲੀ ਸੀ, ਉਹਨੂੰ ਕੋਈ ਰਾਹ ਨਾ ਰਹਿ ਗਿਆ ਪਾਣੀ ਲਾਉਣ ਨੂੰ ਜੀ। ਉਹ ਜਿਵੇਂ ਝੋਨਾ ਲਾਉਣ ਲਈ ਵੀ ਅਸੀਂ ਤਰਸੀ ਜਾਂਦੇ ਸੀਗੇ, ਸੁੱਕੀ ਜਾਂਦਾ ਸੀ ਵਾਹਣ ਸਾਡਾ, ਮੀਂਹ ਪੈ ਕੇ ਤੇ ਕਰੜਾ ਹੋ ਗਿਆ ਸੀਗਾ।
ਤੇ ਇੱਕ ਦਿਨ ਮੀਂਹ ਆ ਗਿਆ ਜੀ ਤੇ ਉਹਦੇ ਨਾਲ ਭਰ ਗਿਆ ਵਾਹਣ ਸਾਡਾ। ਅਸੀਂ ਫਿਰ ਉਹ ਝੋਨਾ ਲਾਤਾ ਇੱਕ ਵਾਰੀ ਤਾਂ। ਤੇ ਉਦੋਂ ਬਾਅਦ ਇਹਨਾਂ ਨੇ ਮੁੱਦਾ ਬਣਾਤਾ ਕਿ ਪੈਲੀ ਗੁਰਦੁਆਰੇ ਦੀ ਆ, ਆਪਸ ਵਿੱਚ ਸਾਡਾ ਭਾਈਚਾਰਕੀ ਮੁੱਦਾ ਬਣਾਤਾ, ਵਿੱਚੋਂ ਇਹ ਬਾਹਰ ਹੋ ਗਿਆ ਆਪ, ਜਿਹਦੇ 'ਚ ਮੇਨ ਰੋਲ ਆ ਗੁਰਜੀਤ ਸਿੰਘ ਮਨਾਵੀਏ ਦਾ। ਉਹ ਬੰਦੇ ਨੇ ਪਹਿਲਾਂ ਇੱਥੇ ਜਦੋਂ ਥਾਣੇ ਅਸੀਂ ਆਏ, ਸਰਪੰਚ ਕੋਲ ਜਾ ਕੇ ਉਹਨਾਂ ਨੇ, ਵਾਹਵਾ ਮੈਂਬਰ ਸੀ, ਆਮ ਆਦਮੀ ਪਾਰਟੀ ਦੇ ਵੀ ਸੀ ਤੇ ਵਿੱਚ ਇਹਨਾਂ ਦੇ ਆਪ ਦੇ ਬੰਦੇ ਵੀ ਸੀ। ਇਹਨਾਂ ਨੇ ਉੱਥੇ ਕੋਈ ਰਾਏ ਕੀਤੀ। ਉੱਥੇ ਇਹਨਾਂ ਕੋਲ ਇੱਕ ਲਿਖਤ ਸੀ ਗੁਰਦੁਆਰੇ ਦੀ ਜਿਹੜੀ ਕੱਚੀ ਸੀ। ਇਹਨੇ ਉੱਥੇ ਉਹਨਾਂ ਨੂੰ ਦਿਖਾਈ ਤੇ ਮੈਂ ਵੀ ਉੱਥੇ ਬੈਂਕ 'ਚ ਜਾਂਦਾ ਹੁੰਦਾ ਸੀ। ਬੈਂਕ 'ਚ ਮੈਂ ਉਤਰਿਆ, ਮੈਨੂੰ ਵੇਖ ਕੇ ਚੁੱਪ ਕਰ ਗਏ। ਮੈਂ ਇਹਨਾਂ ਨੂੰ ਕਿਹਾ, ਬਾਈ ਜੀ ਤੁਸੀਂ ਕਰੋ ਆਪਦੀ ਰਾਏ ਜਿਹੜੀ। ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਲੱਗ ਜੂ ਪਤਾ ਜਿਹੜੀ ਰਾਏ ਅਸੀਂ ਕਰ ਰਹੇ ਹਾਂ। ਤੇ ਉਹ ਉਹੀ ਗੱਲ ਆ, ਉਹਨਾਂ ਨੇ ਵਾਕਿਆ ਸਾਨੂੰ ਪਤਾ ਲਵਾਤਾ। ਉਸ ਤੋਂ ਬਾਅਦ ਉਹਨਾਂ ਨੇ ਮੁੱਦਾ ਆਸਮੇ ਸਾਡਾ ਭਰਿਆਤਾ, ਆਸਮੇ ਭਾਈਚਾਰੇ ਦਾ, ਕਿ ਗੁਰਦੁਆਰੇ ਦੀ ਪੈਲੀ ਆ, ਹੈ ਸੋਸਾਇਟੀ ਦੀ ਹੈ ਜੀ। ਤੇ ਉਹ ਗੁਰਦੁਆਰੇ ਵਾਲਿਆਂ ਨੂੰ ਕੁਝ ਬੰਦੇ, ਜਿਵੇਂ ਤੁਹਾਨੂੰ ਪਤਾ ਆਪਣੇ ਲੀਡਰ ਆ ਜੀ ਆਮ ਆਦਮੀ ਦੇ ਬਣ ਜਾਂਦੇ, ਉਹਨਾਂ ਨੇ ਤੋਂ ਐਮਐਲਏ ਸਾਹਿਬ ਦੇ ਫੋਨ ਫਾਨ ਕਰਾ ਕੇ ਐਸਐਚਓ ਤੋਂ ਸਾਨੂੰ ਫੋਨ ਫਾਨ ਕਰਾਏ, ਕਿਤੇ ਥਾਣੇ ਬੁਲਾ ਲਿਆ ਕਰਨ। ਅਸੀਂ 2-2 ਘੰਟੇ ਕਿਤੇ ਸ਼ਾਮ ਤੱਕ ਬੈਠੇ ਰਹਿਣਾ ਤੇ ਇਹਨਾਂ ਨੇ ਜਾਇਆ ਨਾ ਕਰਨਾ ਜੀ। ਇੱਕ ਦਿਨ ਇਹ ਗਏ, ਅਸੀਂ ਕਿਹਾ ਜੀ ਜੋ ਤੁਹਾਡੀ ਕਾਰਵਾਈ ਬਣਦੀ ਆ ਤੁਸੀਂ ਸਾਡੇ ਤੇ ਕਰ ਦਿਓ, ਜਾਂ ਇਹ ਸਾਡੀਆਂ ਵੀ ਜ਼ਮਾਨਤਾਂ ਕਰ ਦਿਓ, ਇਹਨਾਂ ਦੀਆਂ ਵੀ, ਜੇ ਰੌਲਾ ਤਾਂ ਇਹ ਤਾਂ ਕੋਰਟ ਹੀ ਫੈਸਲਾ ਕਰੂਗਾ, ਤੁਸੀਂ ਤਾਂ ਦਵਾ ਨਹੀਂ ਸਕਦੇ ਕਬਜ਼ਾ, ਸਿਵਲ ਪ੍ਰਸ਼ਾਸਨ ਦਾ ਹੀ ਇਹ ਕੰਮ।
ਜੀ।
ਤੇ ਉਹਨਾਂ ਨੇ ਕਹਿੰਦੇ ਚਲੋ ਤੁਸੀਂ ਇੱਕ ਵਾਰੀ ਪੰਚਾਇਤ 'ਚ ਬਹਿ ਕੇ ਨਿਬੜੋ। ਅਸੀਂ ਉੱਥੇ ਜਾਂਦੇ ਰਹੇ ਫਰੀਦਕੋਟ, ਕੋਈ ਕੰਮ ਸੀ ਸਾਨੂੰ। ਇਹ ਮਗਰੋਂ ਉਹਨਾਂ ਨੇ ਇੱਕ ਗਮਦੂਰ ਸਿੰਘ ਹੈ ਸਾਡੇ ਪਿੰਡ, ਤੇ ਉਹ ਇਹਨਾਂ ਨੂੰ ਲੈ ਆਇਆ ਇੱਥੇ ਗੁਰਦੁਆਰੇ। ਇਕੱਠੇ ਹੋ ਕੇ ਇਹਨਾਂ ਨੇ ਰਾਏ ਰੂ ਕੀਤੀ ਤੇ ਕੋਈ ਇਹਨਾਂ ਨੇ ਨਿਸ਼ਾਨ ਸਾਹਿਬ ਲਿਆ ਕੇ ਇੱਥੇ ਲਾਤੇ। ਤੇ ਇਹ ਤਾਂ ਜਿਹੜੇ ਆਪਦੇ ਆਪ ਨੂੰ ਗੁਰਦੁਆਰੇ ਮੋਹਰੀ ਕਹਾਉਂਦੇ ਆ, ਇਹਨਾਂ ਨੂੰ ਇਸ ਗੁਰੂ ਸਿੱਖ ਬਾਰੇ ਤਾਂ, ਇੱਕ ਧਰਮ ਬਾਰੇ ਕੁਛ ਵੀ ਨਹੀਂ ਪਤਾ। ਇਹ ਉਹਨਾਂ ਨੂੰ ਝੰਡੇ ਕਹੀ ਜਾਂਦੇ ਆ। ਪਹਿਲੀ ਗੱਲ ਤਾਂ ਇਹਨਾਂ ਨੇ ਉਹਨਾਂ ਨੂੰ ਝੰਡੇ ਕਹਿ ਕੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਆ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਮੰਗ ਕਰਦੇ ਕਿ ਜਿਹੜੀ ਇਹਨਾਂ ਨੇ ਇਹ ਬੇਅਦਬੀ ਕੀਤੀ, ਇਹਦੇ ਤੇ ਕਾਰਵਾਈ ਕਰਨ। ਤੇ ਪਰ ਇਹ ਜਿਹੜਾ ਝੂਠਾ ਸਾਡੇ ਤੇ ਬਲੇਮ ਲਾ ਰਹੇ ਕਿ ਬਾਬਾ ਜੀਵਨ ਸਿੰਘ ਦੀ ਆ, ਉਹ ਲਿਖਤ ਇਹਨਾਂ ਝੂਠੀ ਲਿਖੀ ਹੋਈ ਆ। ਉਹ ਇਹਨਾਂ ਨੇ ਪੈਡ ਤੇ ਲਿਖੀ ਹੋਈ, ਲੈਟਰ ਪੈਡ ਤੇ। ਇਹ 15 ਸਾਲ ਤੋਂ ਹੈਗੀ ਹੈ, 2015 ਦੀ ਗੱਲ। ਉਦੋਂ ਵੀ ਇਹਨਾਂ ਨੇ ਲਿਖੀ ਸੀ, ਉਦੋਂ ਵੀ ਇਹਨਾਂ ਨੇ ਦਰਖਾਸਤ ਦਿੱਤੀ। ਅਸੀਂ ਡਿਪਟੀ ਕਮਿਸ਼ਨਰ ਦੇ ਦਰਖਾਸਤ ਦਿੱਤੀ ਉੱਪਰ। ਉਹਨਾਂ ਨੇ ਇਹ ਮਸਲਾ, ਉਹਨਾਂ ਨੇ ਡਿਪਟੀ ਕਮਿਸ਼ਨਰ ਨੇ ਹੱਲ ਮਾਲ ਵਿਭਾਗ ਨੂੰ ਭੇਜ ਕੇ ਤੇ ਕਿਵੇਂ ਵੀ ਉਹਨਾਂ ਨੇ ਉਹ ਰੁਕ ਗਿਆ। ਉਦੋਂ ਬਾਅਦ ਸਾਨੂੰ ਅਸੀਂ ਫੇਰ ਵਾਹੀ ਜਾਂਦੇ। ਹੁਣ ਆਹ ਖਾਲੇ ਦਾ ਰੌਲਾ ਪੈਣ ਕਰਕੇ ਇਹਨਾਂ ਨੇ ਇਹ ਮੁੱਦਾ ਫੇਰ ਚੁਕਾਤਾ। ਇੱਥੇ ਸਾਡੇ ਬੱਚੇ ਗੇੜਾ ਮਾਰਨ ਆਏ, ਨਾਲ ਸਾਡੀਆਂ ਲੇਡੀਜ਼ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਰੌਲਾ ਚੱਲੀ ਜਾਂਦਾ, ਉਹ ਤਾਂ ਵੈਸੇ ਹੀ ਖੇਤ ਆ ਕੇ ਗੇੜਾ ਮਾਰਨ, ਅਸੀਂ ਹੈ ਨਹੀਂ ਸੀਗੇ ਇੱਥੇ। ਉਹਨਾਂ ਨੇ ਵੇਖਿਆ ਇੱਥੇ ਨਿਸ਼ਾਨ ਸਾਹਿਬ ਪੈਲੀ 'ਚ ਡਿੱਗੇ ਪਏ ਆ। ਉਹਨਾਂ ਨੇ ਕਿਹਾ ਸ਼ਾਇਦ ਉੱਡ ਉੱਡ ਕੇ ਆ ਗਏ। ਉਹਨਾਂ ਨੇ ਚੱਕ ਕੇ ਤੇ ਘਰੇ ਲੈ ਗਏ ਜੀ। ਉਹਨਾਂ ਨੇ ਵਧੀਆ ਉਹਨਾਂ ਦੀ ਜੋ ਰਿਸਪੈਕਟ ਬਣਦੀ ਸੀ, ਉਹਨੂੰ ਮਾਨ ਸਨਮਾਨ ਦੇ ਕੇ ਅਸੀਂ ਧੋ ਕੇ ਉਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਜੀ। ਤੇ ਇਹਨਾਂ ਨੇ ਜਾ ਕੇ ਫਿਰ ਥਾਣੇ 'ਚ ਨਾਂ ਲਿਖਾ ਕੇ ਉਹਨਾਂ ਦੀਆਂ ਬੁੜੀਆਂ ਨੇ ਵੀ ਸੱਦੋ ਥਾਣੇ।
ਤੇ ਉਹਨਾਂ ਨੇ ਐਂ ਕਰਕੇ ਸਾਡਾ ਕਬਜ਼ਾ ਤੋੜਿਆ, ਐਂ ਕੀਤਾ। ਅਸੀਂ ਕਿਹਾ ਜੀ ਕਬਜ਼ਾ ਉਹਨਾਂ ਦਾ ਕਾਹਦਾ, ਝੋਨਾ ਅਸੀਂ ਲਾਇਆ, ਰੇਹ ਕੰਡਾ ਅਸੀਂ ਪਾਈ ਜਾਂਦੇ ਹਾਂ ਤੇ ਇਹਦੇ ਚੋਂ ਕੱਖ ਕੁੱਖ ਵੀ ਅਸੀਂ ਕੱਢ ਕੇ ਗਏ ਹਾਂ। ਬਸ ਉਹ ਨਜਾਇਜ਼ ਲੜਾਈ ਭਾਲਦੇ ਜਿਹੜੀ ਗੱਲ ਆ, ਅਸੀਂ ਲੜਾਈ ਕਰਨਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਹਾਂ ਜੀ ਜੋ ਪ੍ਰਸ਼ਾਸਨ ਦਾ ਹੈ ਕਾਨੂੰਨੀ ਕਾਰਵਾਈ ਉਹਦੇ ਹੋਵੇ, ਪਰ ਪ੍ਰਸ਼ਾਸਨ ਵੀ ਪਤਾ ਨਹੀਂ ਉਹਨਾਂ 'ਤੇ ਕਿੰਨਾ ਕੁ ਪ੍ਰੈਸ਼ਰ ਆ ਪੋਲੀਟੀਕਲੀ, ਉਹ ਸਾਡੀ ਗੱਲ ਸੁਣ ਹੀ ਨਹੀਂ ਰਹੇ। ਜੇ ਅਸੀਂ ਉਹਦੇ ਉਹਨਾਂ ਨੇ ਜਿੱਦੇ ਕਬਜ਼ਾ ਕਰਨ ਦੀ ਅਸੀਂ ਦਰਖਾਸਤ ਦਿੱਤੀ ਹੋਈ ਸੀ 12 ਤਰੀਕ ਦੀ, ਉਹਨਾਂ ਨੇ ਇੱਕ ਵਾਰੀ ਵੀ ਨਹੀਂ ਉਹਦੇ 'ਤੇ ਕਾਰਵਾਈ ਕੀਤੀ। ਉਲਟਾ ਉਹਨਾਂ ਨੇ ਸਾਨੂੰ ਥਾਣੇ ਬੁਲਾਇਆ, ਕਹਿੰਦੇ ਜੀ ਤੁਸੀਂ ਖੇਤ ਨਾ ਜਾਇਆ ਕਰੋ। ਅਸੀਂ ਕਿਹਾ ਜੀ ਸਾਡਾ ਜਦੋਂ ਖੇਤ ਆ, ਸਾਡਾ ਝੋਨਾ ਲੱਗਾ, ਅਸੀਂ ਤਾਂ ਖੇਤ ਜਾਣਾ ਹੀ ਆ। ਅਖੇ ਤੁਸੀਂ ਬੁੜੀਆਂ ਲੈ ਕੇ ਜਾਂਦੇ ਰਹਿੰਦੇ। ਅਸੀਂ ਕਿਹਾ ਹੁਣ ਅਸੀਂ ਕਿੰਨੇ ਕੁ ਅਮੀਰ ਆ, ਅਸੀਂ ਕੰਮ ਕਾਰ ਵਾਸਤੇ ਆਪਣੀਆਂ ਬੁੜੀਆਂ ਨੂੰ ਨਾਲ ਲੈ ਕੇ ਆਉਣਾ। ਤੇ ਉਹਨਾਂ ਨੇ ਚਲੋ ਇਹ ਆ ਗਏ ਸੀ ਥਾਣਿਓਂ। ਤੇ ਫਿਰ ਇੱਕ ਦਿਨ ਉਹਨਾਂ ਨੇ ਐਂ ਕੀਤਾ, ਇੱਥੇ ਗਮਦੂਰ ਸਿੰਘ ਆ ਜੀ, ਉਹਨਾਂ ਨੇ ਖੰਭੇ ਖੁੰਬੇ ਲਿਆ ਕੇ ਉਹਨਾਂ ਦੇ ਬਾਬਾ ਜੀਵਨ ਸਿੰਘ ਜੀ ਦਾ ਨਾਂ ਲਿਖਵਾ ਕੇ ਇੱਥੇ ਤੰਬੂ ਤੁੰਬੂ ਲਵਾਤਾ। ਉਹਨਾਂ ਨੇ ਪੱਤਰਕਾਰ ਵੀ ਬੁਲਾਏ ਸੀ ਉਹਦੇ। ਮੈਂ ਤਾਂ ਇਹ ਪੱਤਰਕਾਰ ਨੂੰ ਉਹ ਆਪਣੀ ਦੇ ਕੇ ਹਟਿਆ ਡਿਬੇਟ। ਤੇ ਉਸ ਤੋਂ ਬਾਅਦ ਅਸੀਂ ਜਾਂਦੇ ਰਹੇ, ਉਹਨਾਂ ਨੇ ਇੱਥੇ ਤੰਬੂ ਤੁੰਬੂ ਲਾ ਕੇ ਬੈਠੇ ਰਹੇ। ਤੇ ਅਸੀਂ ਉਹ ਆ ਕੇ ਸੁਬਾਹ ਤੰਬੂ ਤੁੰਬੂ ਵੀ ਉਹਨਾਂ ਦਾ ਚੱਕ ਕੇ ਚੱਕਤਾ, ਕਿਉਂਕਿ ਜਦੋਂ ਕਬਜ਼ਾ ਸਾਡਾ, ਸਾਡੀ ਪੈਲੀ ਆ, ਤੇ ਉਹ ਧੱਕਾ ਕਰਕੇ ਉਹ ਲੜਾਈ ਦਾ ਕੋਈ ਕਾਰਨ ਬਣਾ ਰਹੇ ਆ, ਜਿਵੇਂ ਇਹਨਾਂ ਨੂੰ ਲੜਾਈਏ। ਤੇ ਅਸੀਂ ਇਹ ਜਿਹੜੇ ਆਪਣੇ ਸੋਸਾਇਟੀ ਵਾਲੇ ਮੈਂਬਰ ਉਹਨਾਂ ਨੂੰ ਵੀ ਇਹ ਗੱਲ ਦੱਸੀ ਆ। ਅਸੀਂ ਕਿਹਾ ਜੀ ਜੇ ਸੋਸਾਇਟੀ ਦੀਆਂ ਆਪਣੀਆਂ ਕਿੰਨੀ ਬੱਚਤ ਪਈ ਸੀ, ਤੁਸੀਂ ਸਾਰੀ ਛਡਵਾਓ, ਇੱਕ ਘਰ ਨੂੰ ਟਾਰਗੇਟ ਨਾ ਕਰੋ। ਉਹ ਕਹਿੰਦੇ ਅਸੀਂ ਇਹ ਨਹੀਂ ਕਰ ਰਹੇ, ਗੁਰਦੁਆਰਾ ਕਮੇਟੀ ਹੈ ਜੋ ਕਰ ਰਹੀ ਹੈ ਜੀ। ਉਹ ਹੈਗੇ ਤਿੰਨ ਚਾਰ ਬੰਦੇ ਆ ਜਿਹੜੇ ਉਹਨਾਂ ਨੇ ਮੋਹਰੀ ਬਣਾਏ ਹੋਏ ਆ, ਉਹ ਲੋਕਾਂ ਨੂੰ ਝੂਠਾ ਗੁਰਦੁਆਰੇ 'ਚ ਆਵਾਜ਼ ਦੇ ਕੇ ਇਕੱਠੇ ਕਰ ਲਿਆਉਂਦੇ। ਜੇ ਅਸੀਂ ਲੋਕਾਂ ਨੂੰ ਗੱਲ ਦੱਸਦੇ, ਲੋਕ ਸਾਡੇ ਪੱਖ 'ਚ ਗੱਲ ਸੁਣਦੇ ਵੀ ਆ ਜੀ। ਅਸੀਂ ਉਹਨਾਂ ਨੂੰ ਕਿਹਾ ਇੱਥੇ ਆਪਣੀ 7 ਕਨਾਲਾਂ ਜ਼ਮੀਨ ਸੀ ਜਿਹੜੀ ਬੱਚਤ ਸੀ, ਉਹਦੀ ਤੁਹਾਨੂੰ ਮੈਂ WhatsApp copy ਵੀ ਕਰ ਦੂੰਗਾ ਜੀ, ਤੁਸੀਂ ਉਹ ਦਿਖਾ ਸਕਦੇ ਆ। ਉਹਦੇ 'ਚ 7 ਕਨਾਲਾਂ ਹੀ ਇਹਦੇ ਪੈਲੀ ਆ। ਔਰ 4 ਕਨਾਲਾਂ ਜਿਵੇਂ ਇੱਥੇ ਛਿੰਦਾ ਸਿੰਘ ਆ, ਉਹਨਾਂ ਦਾ ਕਬਜ਼ਾ ਉਹਦੇ 'ਤੇ। ਉਹਨਾਂ ਨੇ ਕਿਸੇ ਜਨਰਲ ਪਰਿਵਾਰ ਹੀ ਆ, ਤੇ ਨਾਲੇ ਆਪਣੀ ਜਿਹੜੀ ਹਰੀਜਨ ਸੋਸਾਇਟੀ ਹੈ, ਜਨਰਲ ਪਰਿਵਾਰ ਲੈ ਨਹੀਂ ਸਕਦਾ ਜੀ। ਪਰ ਫਿਰ ਵੀ ਉਹਨਾਂ ਦਾ ਕਬਜ਼ਾ ਇੱਥੇ ਚੱਲ ਰਿਹਾ।
ਅੱਛਾ, ਇਹ ਜ਼ਮੀਨ ਤੁਸੀਂ ਵੇਚ ਸਕਦੇ ਹੋ ਜਾਂ ਅੱਗੇ ਨਹੀਂ ਵੇਚ ਸਕਦੇ?
ਕਾਨੂੰਨੀ ਤੌਰ ਤੇ ਨਹੀਂ ਵੇਚ ਸਕਦੇ ਜੀ। ਪਰ ਫਿਰ ਵੀ ਚਲੋ ਜਿਵੇਂ ਆਪਣੇ ਬੰਦਿਆਂ ਨੂੰ ਇਹ ਮਜਬੂਰੀਆਂ ਬਣ ਗਈਆਂ ਜੀ ਕੋਈ ਕਾਰਨ, ਜਿਵੇਂ ਇਹਨਾਂ ਤੇ ਨਾ ਤਾਂ ਕੋਈ ਲਿਮਟ ਵੱਜਦੀ ਆ, ਨਾ ਕੁਛ ਆ, ਉਹ ਫਿਰ ਮਜਬੂਰੀਆਂ ਕਰਕੇ ਜਿਵੇਂ ਅੱਜ ਸਾਨੂੰ ਪਰੇਸ਼ਾਨ ਕਰ ਰਹੇ ਆ, ਇਦਾਂ ਹੀ ਪਰੇਸ਼ਾਨੀਆਂ ਤੋਂ ਅੱਕਿਆਂ ਸੱਤਿਆਂ ਨੇ ਉਹਨਾਂ ਨੇ ਵੇਚ ਲਈਆਂ ਜੀ।
ਨਹੀਂ, ਫੇਰ ਵੀ ਕੋਈ ਨਾ ਕੋਈ ਇੰਤਕਾਲ ਤਾਂ ਹੋਊਗਾ, ਕੋਈ ਨਾ ਕੋਈ ਤੁਹਾਡੇ ਨਾਲ ਬੋਲਦੀ ਹੋਊਗੀ ਤਾਂ ਹੀ ਕੋਈ ਤੁਸੀਂ ਕਬਜ਼ਾ ਕੀਤਾ, ਜਾਂ ਨਾ ਹੀ ਨਹੀਂ ਬੋਲਦੀ, ਸਾਰਿਆਂ ਦੇ ਸਮੂਹਿਕ ਤੌਰ ਦੇ ਉੱਤੇ ਨਾ ਬੋਲਦੀ?
ਨਹੀਂ ਜੀ, ਇਹ ਜਿਹੜੀ ਸੀ ਇਹਦੇ ਸੋਸਾਇਟੀ ਦੇ ਸਾਡੇ 102 ਮੈਂਬਰ ਆ। ਜਿਵੇਂ ਉਹਦੇ 'ਚ ਮੇਰੇ ਦਾਦਾ ਜੀ ਸੀ ਜਿਹੜੇ ਉਹ ਹਿੱਸੇਦਾਰ ਸੀ, ਉਦੋਂ ਬਾਅਦ ਮੇਰੇ ਤਾਇਆ ਜੀ ਹੋ ਗਏ। ਮੁੜ ਕੇ ਜਿਵੇਂ ਬੇਟਿਆਂ ਤੇ ਵੰਡੀ ਕੀਤੀ ਤਿੰਨਾਂ ਤੇ, ਇਹ ਡੈਡੀ ਹੋਰੀ ਤਿੰਨ ਭਰਾ ਸੀ ਜੀ।
ਤੇ ਉਵੇਂ ਹਿੱਸੇਦਾਰੀ ਕਰਕੇ ਸਾਡਾ ਕਬਜ਼ਾ, ਕੋਈ ਇਹਦੇ ਕਾਗਜ਼ੀ ਤੌਰ ਤੇ ਕਿਸੇ ਦੇ ਨਾਂ ਨਹੀਂ ਗੀ, ਇਹ ਸਟੱਡੀ ਦੇ ਨਾਮ ਤੇ ਹੈ, ਹਰੀਜਨ ਸਟੱਡੀ ਦੇ।
ਅੱਛਾ, ਸੋਸਾਇਟੀ ਦੇ ਨਾਮ ਦੇ ਉੱਤੇ ਹੈ, ਮਤਲਬ ਕਬਜ਼ਾ ਜਿਹਦਾ ਹੁੰਦਾ ਹੈਗਾ ਉਸੇ ਦਾ ਹੁੰਦਾ। ਕਦੇ ਤੁਸੀਂ 10 ਸਾਲ ਪਹਿਲਾਂ, ਅੱਜ ਤੋਂ 10 ਸਾਲ ਪਹਿਲਾਂ ਕੋਈ ਇਹ ਇਕਰਾਰ ਕੀਤਾ ਸੀਗਾ ਬਾਬਾ ਜੀਵਨ ਸਿੰਘ ਜੋ ਗੁਰੂ ਘਰ ਆ ਉਹਨਾਂ ਦੀ ਕਮੇਟੀ ਦੇ ਨਾਲ ਕੋਈ ਇਹ ਇਕਰਾਰ ਕੀਤਾ ਤੁਸੀਂ ਵੀ ਅਸੀਂ ਇਹ ਪੈਲੀ ਹੈ ਜਿਹੜੀ ਉਹ ਦਾਨ ਦੇਣੀ ਚਾਹੁੰਦੇ ਹਾਂ?
ਨਹੀਂ, ਇਦਾਂ ਦਾ ਕੋਈ ਇਕਰਾਰ ਨਹੀਂ ਕੀਤਾ ਜੀ। ਇਹ ਅਸੀਂ 2005-6 ਚ ਛਡਵਾਈ ਸੀ, ਕਿਸੇ ਜੱਟ ਪਰਿਵਾਰ ਥੱਲੇ ਸੀਗੀ ਪਈ ਹੋਈ। ਹਾਂਜੀ, 7 ਕਨਾਲਾਂ ਇਹ ਪੈਲੀ। 3 ਕਨਾਲਾਂ ਅਸੀਂ ਇੱਧਰੋਂ ਲੜ ਭਿੜ ਕੇ ਉਹਨਾਂ ਤੋਂ ਛੁਡਵਾ ਲਈ ਜੀ। ਫਿਰ ਇਹਦੇ ਉੱਤੇ ਪਹਿਲਾਂ ਇਹ ਬੰਜਰ ਪਈ ਰਹੀ, ਫਿਰ ਅਸੀਂ ਇਹਨੂੰ ਵਾਹਿਆ, ਆਬਾਦ ਕੀਤਾ ਜੀ, ਖੇਤੀ ਖੂਤੀ ਕਰਨ ਲੱਗ ਪਏ। ਉਹਨਾਂ ਨੇ ਫਿਰ ਜਿਨ੍ਹਾਂ ਤੋਂ ਛੁਡਵਾਈ ਸੀ ਉਹਨਾਂ ਨੇ ਵੀ ਉਦੋਂ ਇਹੀ ਮੁੱਦਾ ਬਣਵਾਤਾ ਕਿ ਇਹ ਪੈਲੀ ਇਹ ਗੁਰਦੁਆਰੇ ਦੀ। ਪਹਿਲਾਂ ਵੀ ਜਦੋਂ ਰੌਲਾ ਪਿਆ ਸੀ ਉਦੋਂ ਵੀ ਅਸੀਂ ਥਾਣੇ ਕਚਹਿਰੀਆਂ 'ਚ ਬਹੁਤ ਹੋਇਆ ਕੁਛ, ਨਿਬੜ ਗਿਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਵਾਹੀ ਜਾਂਦੇ ਸੀ।
ਨਹੀਂ, ਸਰਕਾਰੀ ਪਾਣੀ ਲੱਗਦਾ ਸੀਗਾ ਇਹਨੂੰ, ਵਾਰੀ ਲੱਗਦੀ ਹੈ?
ਹਾਂਜੀ, ਇਹਦੀ ਵਾਰੀ ਹੈਗੀ ਆ ਇਹਦੀ।
ਤੇ ਖਾਲ ਆਉਂਦਾ ਹੁਣ?
ਨਹੀਂ, ਹੁਣ ਉਹਨਾਂ ਨੇ ਖਾਲ ਢਾਤਾ ਜੀ, ਪਿਛਲਾ ਖਾਲ ਵੀ ਢਾਤਾ, ਧੂਰੀ ਖਾਲ ਵੀ ਤੇ ਇਹ ਵੀ ਜੀ।
ਅੱਛਾ।
ਹਾਂਜੀ।
ਉਹ ਕਿਹੜੇ ਘਰ ਨੇ ਢਾਇਆ?
ਉਹ ਸ਼ਿੰਦਾ ਸਿੰਘ ਹੈ ਜੀ ਇੱਥੇ। ਉਹਦੇ ਤੇ ਅਜੇ ਤਾਈਂ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਸਰਕਾਰੀ ਖਾਲ ਢਾਉਣ ਦਾ ਸਿੱਧਾ ਪਰਚਾ ਬਣਦਾ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਹ 2 ਮਹੀਨੇ ਹੋ ਗਏ ਇਸ ਗੱਲ ਨੂੰ ਜੀ।
ਖਾਲ ਪੱਕਾ ਸੀ ਕਿ ਕੱਚਾ ਸੀ?
ਕੱਚਾ ਸੀਗਾ ਜੀ।
ਅੱਛਾ।
ਹਾਂਜੀ।
ਤੇ ਹੁਣ ਫਿਰ ਪਾਣੀ ਕਿੱਥੋਂ ਲਾਉਣੇ ਉਹਨੂੰ?
ਪਾਣੀ ਹੁਣ ਇਹ ਮੀਂਹ ਤੇ ਹੀ ਪਲੀ ਜਾਂਦੀ ਸਾਡੀ, ਜਿਵੇਂ ਕੋਈ ਮੀਂਹ ਮੂੰਹ, ਕਿਉਂਕਿ ਇਹਨਾਂ ਨੇ ਆਸੇ-ਪਾਸੇ ਦੇ ਲੋਕਾਂ ਨੂੰ ਵੀ ਕਹਿ ਤਾ ਤੁਸੀਂ ਇਹਨਾਂ ਨੂੰ ਪਾਣੀ ਨਹੀਂ ਲਾਉਣ ਦੇਣਾ ਜੀ। ਤੁਹਾਨੂੰ ਤੁਸੀਂ ਉੱਧਰ ਆਪਾਂ ਵੇਖ ਕੇ ਆਏ ਆ, ਸਾਡਾ ਵਾਹਨ ਹੁਣ ਸੁੱਕਾ ਪਿਆ ਤੇ ਸਾਨੂੰ ਤਾਂ ਹੁਣ ਮੀਂਹ ਤੇ ਹੀ ਆਸ ਆ, ਜਦੋਂ ਮੀਂਹ ਆਊਗਾ ਉਦੋਂ ਹੀ ਪਾਣੀ ਭਰੂਗਾ। ਪਰ ਵਿੱਚੋਂ ਕੁਝ ਲੋਕ ਹੈ ਵੀ ਚੰਗੇ, ਉਹਨਾਂ ਨੇ ਅੱਜ ਸਾਡਾ ਵਾਹਨ ਭਰਾਤਾ ਸੀ ਤੇ ਇਹਨੇ ਸ਼ਿੰਦਾ ਸਿੰਘ ਨੇ ਫੇਰ ਵੱਟ ਤੋੜ ਕੇ ਅੱਜ ਪਾਣੀ ਕੱਢਤਾ ਉਹ। ਅਸੀਂ ਕਿਉਂਕਿ ਉਹਦਾ ਘਰ ਆ ਇੱਥੇ, ਅਸੀਂ ਜਦੋਂ ਘਰੇ ਜਾਂਦੇ ਮਾੜਾ ਮੋਟਾ ਉਹ ਵੇਖਦਾ ਤੇ ਹਿੱਲ ਜੁੱਲ ਕਰਕੇ ਕੋਈ ਨਾ ਕੋਈ ਕਾਰਵਾਈ ਕਰ ਦਿੰਦਾ ਜੀ।
ਜੀ।
ਉਹਨੂੰ ਹੁਣ ਸਪੋਰਟ ਹੋਈ ਪਈ ਆ ਇਹਨਾਂ ਦੀ ਸਾਰਿਆਂ ਦੀ ਜੀ। ਤਾਂ ਕਰਕੇ ਉਹ ਸਾਡੇ ਨਾਲ ਇਦਾਂ, ਉਹਨੂੰ ਐ ਆ ਇਹ ਇੱਥੋਂ ਨਿਕਲਣ ਤੇ ਇਹ ਪੈਲੀ ਅਸੀਂ ਲਈਏ। ਜਿਹੜੀ ਉਹ ਸਾਡੀ ਪਰਲੇ ਪਾਸੇ ਆ 13 ਕਨਾਲਾਂ, ਉਹਨੂੰ ਗੁਰਜੀਤ ਸਿੰਘ ਨੂੰ ਝਾਕ ਆ। ਇਹ ਇੱਥੋਂ ਇਹਨਾਂ ਨੂੰ ਅਸੀਂ ਕੋਈ ਐ ਸਤਾਵਾਂਗੇ ਤਾਂ ਇਹ ਵੇਚ ਕੇ ਨਿਕਲਣਗੇ, ਕਿਉਂਕਿ ਇੱਥੇ ਸਟੱਡੀ 'ਚ ਸਾਰੀ ਇਹ ਆਪਣੀ 13 ਕਿੱਲੇ ਜ਼ਮੀਨ ਆ ਹਰੀਜਨ ਸਟੱਡੀ, ਇਹਦੇ 'ਚ ਰਹੇ ਅਸੀਂ ਗਏ ਇਕੱਲੇ ਐਸਸੀ ਪਰਿਵਾਰ।
ਅੱਛਾ, ਬਾਕੀ ਸਾਰੇ ਜਰਨਲ ਆ?
ਸਾਰੇ ਜਰਨਲ ਆ, ਹਾਂਜੀ, ਜਰਨਲ ਦਾ ਹੀ ਇਹਦੇ ਤੇ ਕਬਜ਼ਾ ਉਹਨਾਂ ਨੇ ਖਰੀਦੀ ਹੋਈ ਆ।
ਨਹੀਂ, ਜੇ ਮੰਨ ਲਾ ਐਸਸੀ ਪਰਿਵਾਰਾਂ ਦੀ ਹੈਗੀ ਆ ਸੁਸਾਇਟੀ ਆ ਤੇ ਜਰਨਲ ਪਰਿਵਾਰਾਂ ਦੇ ਨਾਂ ਕਿਵੇਂ ਚੜੀ ਫਿਰ ਪੈਲੀ?
ਜਰਨਲ ਪਰਿਵਾਰਾਂ ਦੇ ਵੀ ਨਾਮ ਨੇ, ਇਹ ਸਿਰਫ ਐਫੀਡੈਵਿਟ ਹੀ ਬਣੇ ਹੋਏ ਆ, ਜਿਵੇਂ ਐਫੀਡੈਵਿਟ ਦੇ ਕੇ ਵੇਚੀਆਂ ਹੋਈਆਂ ਜੀ।
ਅੱਛਾ, ਕੱਲਾ ਕਬਜ਼ਾ ਹੀ ਆ।
ਕੱਲਾ ਕਬਜ਼ਾ ਹੀ ਹੈ, ਹਾਂਜੀ। ਜਿਸ ਤਰ੍ਹਾਂ ਸਾਡਾ ਕਬਜ਼ਾ ਉਸ ਤਰ੍ਹਾਂ ਉਹਨਾਂ ਦਾ ਕਬਜ਼ਾ। ਹੁਣ ਇਹ ਸਾਡੇ ਤੋਂ ਪ੍ਰੂਫ ਭਾਲ ਰਹੇ ਆ, ਤੁਹਾਡੇ ਕੋਲ ਕੀ ਪ੍ਰੂਫ ਆ? ਪ੍ਰੂਫ ਆਪਣੇ 850 ਕਿੱਲਾ ਸਟੱਡੀ ਦਾ ਪੈਲੀ। ਇਹ ਕਿਸੇ ਬੰਦੇ ਕੋਲ ਵੀ, 201 ਮੈਂਬਰ ਆ, ਕਿਸੇ ਕੋਲ ਵੀ ਕੋਈ ਪ੍ਰੂਫ ਨਹੀਂ, ਬਸ ਕਬਜ਼ਾ ਹੀ ਹੈ ਇਕੱਲਾ। ਜਿੱਥੇ ਕਿਸੇ ਦਾ ਮੈਂਬਰਸ਼ਿਪ ਦਾ ਪ੍ਰੂਫ ਹੈਗਾ ਇਕੱਲੀ ਦਾ ਹੀ, ਹੋਰ ਕੋਈ ਪ੍ਰੂਫ ਨਹੀਂ ਗਾ ਜੀ।
ਮੈਂ ਬਾਬਾ ਜੀ ਪੱਤਰਕਾਰ ਗੱਲ ਕਰਦਾ ਸੁਖਪ੍ਰੀਤ Maur Television ਤੋਂ।
ਹਾਂਜੀ।
ਤੁਹਾਡਾ ਨਾ ਜੀ ਇੱਕ ਮਾਮਲੇ ਨੂੰ ਲੈ ਕੇ ਵਰਸ਼ਨ ਲੈਣਾ ਸੀਗਾ ਜੀ, ਪੱਖ ਜਾਣਨਾ ਸੀਗਾ ਤੁਹਾਡਾ।
ਹਾਂਜੀ।
ਜਿਹੜਾ ਤੁਹਾਡੇ ਪਿੰਡ 'ਚ ਇੱਕ ਜ਼ਮੀਨ ਦਾ ਇਸ਼ੂ ਆ ਲਖਵੀਰ ਸਿੰਘ ਨਾਲ।
ਕਿਹਦੇ ਨਾਲ ਜੀ?
ਲਖਵੀਰ ਸਿੰਘ ਆ ਜੀ ਮੁੰਡਾ, ਉਹਨਾਂ ਨਾਲ ਤੁਹਾਡਾ ਜ਼ਮੀਨ ਦਾ ਰੌਲਾ ਜੀ ਜਿਹੜਾ।
ਆਪਣਾ ਵੀ ਰੌਲਾ ਇਹਦੇ ਨਾਲ?
ਨਹੀਂ, ਗੁਰਦੁਆਰੇ ਦੀ, ਉਹ ਕਹਿੰਦੇ ਵੀ ਗੁਰਦੁਆਰੇ ਦੀ ਕਮੇਟੀ ਸਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰਨਾ ਚਾਹੁੰਦੀ ਆ।
ਜ਼ਮੀਨ ਤਾਂ ਹੈ ਹੀ ਸੋਸਾਇਟੀ ਦੀ ਆ, ਨਾ ਗੁਰਦੁਆਰੇ ਦੀ ਨਾ ਸੋਸਾਇਟੀ ਦੀ ਆ।
ਨਹੀਂ, ਉਹ ਕਹਿੰਦੇ ਸੀਗੇ ਵੀ ਉਹਨਾਂ ਦੀ ਜਿਹੜੀ ਜਿੱਥੇ ਉਹ ਕਹਿੰਦੇ ਵੀ ਸਾਡੀ 4 ਕਨਾਲਾਂ ਜ਼ਮੀਨ ਆ ਜਿਹੜੀ, ਇੱਥੇ ਵੀ ਪਿਛਲੇ ਦਿਨਾਂ ਦੇ ਦੌਰਾਨ ਗੁਰਦੁਆਰੇ ਕਮੇਟੀ ਦੇ ਵੱਲੋਂ ਤੰਬੂ ਵਗੈਰਾ ਵੀ ਲਾਏ ਗਏ ਸੀ, ਉਹ ਕਹਿੰਦੇ ਵੀ ਆਪਦੇ ਉਹ ਵੀ ਲਾ ਗਏ ਸੀਗੇ ਉਹ, ਉਹਦੇ ਬਾਰੇ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ ਜੀ।
ਅੱਛਾ।
ਹਾਂਜੀ, ਉਹ ਮੈਨੂੰ ਇਹ ਦੱਸੋ ਜੀ, ਜਿਹੜੀ ਉਹ ਜ਼ਮੀਨ ਆ ਉਹ ਗੁਰਦੁਆਰੇ ਦੇ ਨਾਮ, ਉਹ ਕਹਿੰਦੇ ਵੀ ਅਸੀਂ ਵਾਹ ਰਹੇ ਹਾਂ ਇਹਨੂੰ। ਮੈਨੂੰ ਇਹ ਦੱਸੋ ਜੀ ਵੀ ਜਿਹੜੀ ਜ਼ਮੀਨ ਰਾਜੇ ਵੱਲੋਂ ਦਾਨ ਹੋਈ ਹੁੰਦੀ ਆ, ਵੀ ਉਹ ਦੁਬਾਰਾ ਅਗਲੇ ਪਾਸੇ ਦਾਨ ਕੀਤੀ ਜਾ ਸਕਦੀ ਹੁੰਦੀ ਆ ਕਿ ਨਹੀਂ ਜੀ?
ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਗੀ।
ਠੀਕ ਆ ਜੀ।
ਕਿਉਂ ਆਪਾਂ ਆਏ ਕਮੇਟੀ 'ਚ 2-3 ਮਹੀਨਿਆਂ ਤੋਂ।
ਹਾਂਜੀ।
ਪਿਛਲੀਆਂ ਕਮੇਟੀਆਂ ਨੂੰ ਕੋਈ ਲਿਖ ਲੁੱਕ ਕੇ ਦਿੱਤੀ ਇਹਨਾਂ ਨੇ।
ਠੀਕ ਹੈ ਜੀ।
ਤੇ ਉਹਨਾਂ ਨੂੰ ਜਾਣਕਾਰੀ ਜ਼ਿਆਦਾ।
ਓਕੇ। ਅੱਛਾ, ਦੂਸਰਾ ਇਹ ਮਾਮਲਾ ਸਾਰਾ ਹੈ ਕੀ ਹੈ ਜੀ? ਮੈਨੂੰ ਸਾਰਾ ਮਾਮਲਾ ਦੱਸੋ ਜੀ ਪਹਿਲਾਂ ਤਾਂ ਨਾਲੇ।
ਮਾਮਲਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਮੈਂ ਹਜੇ ਹੈਗਾ ਨਵਾਂ ਇੱਧਰ।
ਹੂੰ।
ਨਾ ਤੇ ਆਪਣੀ ਪੜ੍ਹਾਈ ਹੈਗੀ, ਅਨਪੜ੍ਹ ਬੰਦੇ।
ਜੀ।
ਤੇ ਪੜ੍ਹੇ ਲਿਖੇ ਤੋਂ ਬਿਨਾਂ ਕੋਈ ਸਮਝ ਲੱਗਦੀ ਨਹੀਂ ਹੁੰਦੀ।
ਨਹੀਂ, ਤੁਸੀਂ ਉੱਥੇ ਗਏ ਸੀ ਨਾਲ, ਤੁਹਾਨੂੰ ਗੱਲ ਤਾਂ ਸਾਰੀ ਪਤਾ ਹੀ ਹੋਊਗੀ ਨਾ ਵੀ ਗੱਲ ਕੀ ਆ ਸਾਰੀ। ਤੁਸੀਂ ਜਿਸ ਦਿਨ ਤੁਸੀਂ ਉੱਥੇ ਤੰਬੂ ਵਗੈਰਾ ਲਾ ਕੇ ਆਏ ਆ, ਜਾਂ ਜਿਹੜਾ ਤੁਸੀਂ ਉਹ ਲਾ ਕੇ ਆਏ ਆ ਜੀ ਗੁਰਦੁਆਰਾ ਪ੍ਰਬੰਧ, ਗੁਰਦੁਆਰੇ ਦਾ ਨਾਮ ਲਿਖਿਆ ਹੋਇਆ ਜਿਹੜੇ ਤੁਸੀਂ ਲਾ ਕੇ ਆਏ ਸੀ ਆਪਣੇ ਸੀਮੈਂਟ ਦੇ ਥੰਮਲੇ ਜੇ।
ਹਾਂਜੀ।
ਹਾਂ, ਉਹ ਉਸੇ ਬਾਰੇ ਗੱਲ ਕਰਨੀ ਹੈ ਜੀ, ਉਹ ਮਾਮਲਾ ਕੀ ਆ ਸਾਰਾ ਸਾਨੂੰ ਇਹ ਦੱਸੋ ਜੀ।
ਉਹ ਮਾਮਲਾ ਇਹ ਕਹਿੰਦੇ ਵੀ ਆਪਣੇ ਗੁਰਦੁਆਰੇ ਨੂੰ ਲੈ ਕੇ ਦਿੱਤੀ ਕਮੇਟੀ ਨੇ।
ਜੀ।
ਤੇ ਪਿਛਲੀ ਕਮੇਟੀ ਕੋਈ ਆਪਣੀ ਇਹਨਾਂ ਦੀ ਰਹੀ ਆ ਕੋਈ,
ਹੂੰ, ਜੀ ਜੀ ਜੀ।
ਉਹਨਾਂ ਨੇ ਲਿਖਵਾਈ ਲਿਖੂਈ ਆ ਤੇ ਉਹਨਾਂ ਦੀ ਆ, ਉਹਦੇ ਨਾਲ ਚੱਲਣਾ ਮੈਂ ਚਲੋ ਕੀ ਜਾਂਦੇ ਆ।
ਹੂੰ।
ਤੇ ਇਹਨਾਂ ਦਾ ਰੌਲਾ ਪਿੱਛੇ ਚੱਲੀ ਜੁਲੀ ਜਾਂਦਾ, ਆਪਾਂ ਨੂੰ ਕੋਈ ਸਮਝ ਨਹੀਂ ਇਸ ਚੀਜ਼ ਦੀ ਪੂਰੀ ਲੱਗੀ ਜੀ।
ਠੀਕ ਹੈ ਜੀ। ਅਸਲ 'ਚ ਉਹਨਾਂ ਦਾ ਇਹ ਕਹਿਣਾ ਜਿਹੜਾ ਲਖਵੀਰ ਆ, ਉਹ ਕਹਿੰਦੇ ਵੀ ਇਹ ਜ਼ਮੀਨ ਨਜ਼ੂਲ ਸੁਸਾਇਟੀ ਦੀ ਜਿਹੜੀ ਹਰੀਜਨ ਸੁਸਾਇਟੀ ਬਣੀ ਆ, ਕਹਿੰਦੇ ਉਹਨਾਂ ਦੀ ਉਸ ਦੀ ਜ਼ਮੀਨ ਆ, ਤੇ ਗੁਰਦੁਆਰੇ ਨੂੰ ਤਾਂ ਕਹਿੰਦੇ ਇਹ ਜ਼ਮੀਨ ਲਾਟ ਹੀ ਨਹੀਂ ਹੋਈ ਸੀਗੀ, ਅਸੀਂ ਤਾਂ ਦਿੱਤੀ ਨਹੀਂ ਗੀ ਪਹਿਲਾਂ ਲਿਖ ਕੇ ਇਹਨਾਂ ਨੂੰ, ਗੁਰਦੁਆਰੇ ਨੂੰ ਦਿੱਤਾ ਹੀ ਨਹੀਂ ਉਹ ਤਾਂ ਕਹਿੰਦੇ।
ਤੇ ਹੁਣ ਹੁਣ ਇਹ ਜਾਣਦੇ ਆ ਜਾਂ ਉਹ ਜਾਣਦੇ ਆ, ਆਪਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ।
ਤੁਸੀਂ ਮਾਮਲੇ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸਲ ਦੇ ਵਿੱਚ ਮਾਮਲਾ ਹੈ ਕੀ ਆ ਪੂਰਾ?
ਮਾਮਲਾ ਹੁਣ ਜਾਣਾਂਗੇ ਤੇ ਫੇਰ ਹੀ ਮਾਮਲੇ ਚ ਵਿੱਚ ਵੜਾਂਗੇ ਤਾਂ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਵੀ ਤੁਸੀਂ ਪਹਿਲੇ ਦਿਨ ਜਿੱਦੇ ਉੱਥੇ ਉਹ ਲਾ ਕੇ ਆਏ ਆ ਜੀ, ਉਸ ਦਿਨ ਤੁਸੀਂ ਬਿਨਾਂ ਪੜਤਾਲ ਕੀਤੇ ਚਲੇ ਗਏ ਸੀਗੇ ਕਿ ਤੁਹਾਡੇ ਧਿਆਨ 'ਚ ਸੀਗਾ?
ਹਾਂ, ਧਿਆਨ 'ਚ ਵੀ ਹੈਗਾ ਤੇ ਸਾਂਝੀ ਸਾਂਝੀ ਜ਼ਮੀਨ ਆ।
ਜੀ। ਹੂੰ।
ਸੋਸਾਇਟੀ ਦੀ ਸਾਂਝੀ ਜ਼ਮੀਨ ਆ ਬਚਤ।
ਬਚਤ, ਹਾਂਜੀ ਹਾਂਜੀ।
ਬਚਤ ਦੇ ਕਾਰਨ ਕਰਕੇ ਇਹਨਾਂ ਨੇ ਕਮੇਟੀ ਤੋਂ ਲਿਖਵਾਇਆ, ਕਮੇਟੀ ਨੇ ਲਿਖ ਕੇ ਦਿੱਤਾ ਵੀ ਬਚਤ ਪਈ ਆ ਆਪਣੀ।
ਜੀ।
ਆਪਾਂ ਦਈਏ ਗੁਰਦੁਆਰਾ ਸਾਹਿਬ ਨੂੰ, ਆਪਣੇ ਚੱਲ ਪਾਠੀ ਜੋਗਰੀ ਆਪਣੀ ਸੇਵਾ ਆਉਣ ਲੱਗ ਪਊਗੀ।
ਹੂੰ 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 ਹੂੰ।
ਇਸ ਕਾਰਨ ਕਰਕੇ ਇਹਨਾਂ ਨੂੰ ਦੱਸਦੇ ਵੀ ਉਸ ਮੌਕੇ ਦਾ ਆਪਾਂ ਕੋਈ ਹੈ ਨਹੀਂ ਸੀ ਵਿੱਚ।
ਜੀ।
ਇਹ ਆਂਦੇ ਵੀ ਇਹਨਾਂ ਨੂੰ 2 ਸਾਲ ਠੇਕੇ, ਪਹਿਲਾਂ ਠੇਕੇ ਦਿੱਤੀ ਸੀ, 2 ਸਾਲ ਠੇਕਾ ਦਿੱਤਾ ਇਹਨਾਂ ਨੇ, ਲਖਵੀਰ ਸਿੰਘ ਨੇ ਤੇ ਜਲੌਰ ਸਿੰਘ ਨੇ।
ਜੀ ਜੀ।
2 ਸਾਲ ਠੇਕਾ ਪਹਿਲਾਂ ਦਿੱਤਾ, ਉਹ ਤੋਂ ਬਾਅਦ ਠੇਕਾ ਦੇਣੋਂ ਹਟ ਗਏ।
ਜੀ ਜੀ। ਜੀ।
ਉਹ ਇਹੀ ਮੰਗਦੇ ਆ ਠੇਕਾ ਵੀ ਸਾਨੂੰ ਠੇਕਾ ਦਿਓ, ਪਹਿਲੀ ਵਾਰ ਕੋਈ ਚੱਕਰ ਨਹੀਂ।
ਜੀ।
ਇਹਨਾਂ ਨੇ 5-7 ਸਾਲ ਤੋਂ ਦੱਸਦੇ ਵੀ ਠੇਕਾ ਵੀ ਦੇਣਾ ਬੰਦ ਕਰਤਾ।
ਜੀ।
ਜਦੋਂ ਇਸ ਮਾਮਲੇ 'ਚ ਹੀ ਆਪਾਂ ਹੈਗੇ, ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ।
ਜੀ ਜੀ।
ਜਦੋਂ ਠੇਕਾ ਦੇਣਾ ਬੰਦ ਕਰਤਾ ਤੇ ਉਹਨਾਂ ਦੀ ਵੀ ਅਸੀਂ ਪੈਲੀ ਛਡਾਉਣੀ ਹੈ।
ਉਹਨਾਂ ਦਾ ਇੱਕ ਇਹ ਵੀ ਕਹਿਣਾ ਜੀ, ਉਹ ਕਹਿੰਦੇ ਵੀ ਜੇ ਗੁਰਦੁਆਰਾ ਸਾਹਿਬ ਦੀ ਬਚਤ ਇਹ ਹੈਗੀ ਆ ਤੇ ਜਿਹੜੀਆਂ ਉਹ 7 ਕਨਾਲਾਂ ਕਹਿੰਦੇ 3 ਕਨਾਲਾਂ ਨਹੀਂ ਛੁਡਾ ਰਹੇ ਕਿ ਮੇਰੀਆਂ 4 ਕਨਾਲਾਂ ਤੇ ਜਾਣਬੁੱਝ ਕੇ ਮੈਨੂੰ ਇੱਕ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ।
ਟਾਰਗੇਟ ਤਾਂ ਜਾਣ ਬੁੱਝ ਕੇ ਆਪਦੀ ਆਪ ਹੋ ਰਹੇ ਆ।
ਜੀ।
ਜਦੋਂ ਆਪਾਂ ਕੋਈ ਵੱਟਾ ਵੀ ਰੱਖਦੇ ਹਾਂ ਵੀ ਗੁਰਦੁਆਰਾ ਸਾਹਿਬ ਦੇ ਨਾਂ ਤੇ ਆ।
ਜੀ।
ਜਦੋਂ ਪਹਿਲਾਂ ਠੇਕਾ ਦਿੱਤਾ ਇਹਨਾਂ ਨੇ 2 ਸਾਲ,
ਜੀ।
ਉਹ ਵੀ ਨਾ ਦਿੰਦੇ। ਪਹਿਲਾਂ ਗੁਰਦੇਵ ਸਿੰਘ ਕੋਈ ਸਾਡੇ ਇੱਥੇ ਇਹਨਾਂ ਦਾ ਗੁਆਂਢੀ ਗੁੰਡੀ ਆ,
ਹੂੰ। ਜੀ।
ਉਹਨਾਂ ਨੇ ਪੱਟ ਕੇ ਬਣਾਈ ਸੀ ਪੈਲੀ।
ਜੀ।
ਬਾਅਦ ਚ ਉਹ ਲੈ ਲਈ ਇਹਨਾਂ ਨੇ
ਹੂੰ।
ਵੀ ਕਮੇਟੀ ਨੇ ਠੇਕੇ ਦੇ ਦਿੱਤੀ ਗਾਂਹ ਇਸ ਘਰ ਨੂੰ।
ਜੀ।
ਹੁਣ ਇਹ ਜਾਣਨ ਤੇ ਉਹ ਜਾਣਨ ਵੀ ਪਰਮਾਤਮਾ ਜਾਣਦਾ ਵੀ ਇਹਨਾਂ ਨੇ ਕਿਵੇਂ ਠੇਕਾ ਦਿੱਤਾ ਜਾਂ ਨਹੀਂ ਦਿੱਤਾ, ਜਾਂ ਠੇਕੇ ਤੇ ਲਈ ਹੈ ਜਾਂ ਨਹੀਂ ਲਈ।
ਹੂੰ।
ਜਿੰਨੀ ਕੁ ਆਪਣੇ ਕੋਲ ਜਾਣਕਾਰੀ ਹੈ ਇੰਨੀ ਗਾ।
ਅੱਛਾ, ਇੱਕ ਹੋਰ ਜੀ ਗੱਲ।
ਤੇ ਬਾਕੀ ਇਹ ਵੀ ਸਾਡਾ ਆਪਦਾ ਪਰਿਵਾਰ ਹੀ ਆ ਤੇ ਉਹ ਵੀ ਸਾਡਾ ਆਪਦਾ ਪਰਿਵਾਰ ਹੀ ਆ।
ਹਾਂਜੀ। ਜੀ, ਇਹਦੇ 'ਚ ਇੱਕ ਹੋਰ ਗੱਲ ਆ ਜੀ, ਉਹ ਕਹਿੰਦੇ ਵੀ ਇਹ ਜ਼ਮੀਨ ਰਾਜੇ ਨੇ ਪਹਿਲਾਂ ਹੀ ਸਾਨੂੰ ਦਾਨ 'ਚ ਦਿੱਤੀ ਹੋਈ ਆ, ਵੀ ਦਾਨ ਦਿੱਤੀ ਹੋਈ ਚੀਜ਼ ਉਹ ਕਹਿੰਦੇ ਅੱਗੇ ਕਿਵੇਂ ਦਾਨ ਹੋ ਸਕਦੀ ਹੈ? ਤੁਹਾਡੇ ਧਿਆਨ 'ਚ ਹੈਗਾ ਵੀ ਦਾਨ ਦਿੱਤੀ ਹੋਈ ਚੀਜ਼ ਅੱਗੇ ਦਾਨ ਹੋ ਸਕਦੀ ਹੈ ਜੀ?
ਦਾਨ ਤੇ ਨਹੀਂ ਹੋ ਸਕਦੀ ਜੇ ਠੇਕਾ ਆਪਾਂ ਗੁਰਦੁਆਰੇ ਨੂੰ ਦੇ ਦਈਏ
ਹੂੰ।
ਰੱਪੀ ਤੌਰ ਤੇ।
ਜੀ।
ਤੇ ਗੁਰਦੁਆਰੇ ਨੂੰ ਤਾਂ ਆਪਾਂ ਕੋਈ ਬੰਦਾ ਨਹੀਂ ਕਰ ਸਕਦਾ ਵੀ ਉਹਦੀ ਵੱਟ ਤਾਂ ਦੇ ਸਕਦੇ ਹਾਂ ਆਪਾਂ
ਜੀ, ਉਹ ਤਾਂ ਚਲੋ ਮੰਨ ਲਓ ਤੁਸੀਂ ਦਸਵੰਧ ਦੇ ਤੌਰ ਤੇ ਕਹਿ ਰਹੇ ਹੋ,
ਮਿਹਨਤ ਦੇ ਇਹਨਾਂ ਦੇ
ਮਤਲਬ ਤੁਸੀਂ ਕਹਿ ਰਹੇ ਹੋ ਵੀ ਦਸਵੰਧ ਕੱਢ, ਜਿਵੇਂ ਆਪ ਦਸਵੰਧ ਕੱਢ ਲੈਂਦਾ ਉਵੇਂ ਕਹਿ ਰਹੇ ਹੋ?
ਇਹਦੀ ਵੱਟ ਤਾਂ ਆਪਾਂ ਦੇ ਸਕਦੇ ਹਾਂ ਨਾ ਗੁਰਦੁਆਰਾ ਸਾਹਿਬ ਨੂੰ।
ਜੀ।
ਉਹਨਾਂ ਦਾ ਅਸਲ ਦੇ ਵਿੱਚ ਇਹ ਕਹਿਣਾ ਕਿ ਇਹ ਜ਼ਮੀਨ ਜਿਹੜੀ ਸੁਸਾਇਟੀ ਦੀ ਆ, ਗੁਰਦੁਆਰੇ ਦੀ ਜ਼ਮੀਨ ਹੀ ਹੈ ਨਹੀਂ ਗੀ।
ਗੁਰਦੁਆਰੇ ਜ਼ਮੀਨ ਤਾਂ ਇਹ ਨਹੀਂ ਮੰਨਦੇ, ਇਹ ਨਾ ਮੰਨਦੇ ਹੋਣ।
ਹੂੰ।
ਇਹ ਨਾ ਮੰਨਦੇ ਹੋਣ, ਇਹਨਾਂ ਦਾ ਮਾਣਾ।
ਜੀ।
ਪਰ ਜਿਹੜੇ ਬੰਦਿਆਂ ਨੇ ਲੈ ਕੇ ਦਿੱਤੀ ਵੀ ਆ, ਕੋਈ ਇੱਕ ਘਰ ਦੀ ਤਾਂ ਹੈ ਨਹੀਂ, ਸਟੇਟੀ ਦੀ ਆ।
ਜੀ। ਜੀ ਜੀ ਜੀ।
ਸਟੇਟੀ ਦੀ ਜ਼ਮੀਨ ਆ, ਜੇ ਸਟੇਟੀ ਵਾਲੇ ਕਦਮ ਚੱਕ ਲੈਣਗੇ, ਜਿਹੜੀ ਸਾਡੀ 102 ਮੈਂਬਰਾਂ ਦੀ ਕਮੇਟੀ ਆ, ਜੇ ਉਹਨਾਂ ਨੇ ਕਦਮ ਚੱਕ ਲਿਆ ਫਿਰ ਵੀ ਛੱਡਣੀ ਪੈਣੀ ਆ।
ਜੀ। ਹੂੰ।
ਹਾਂਜੀ।
ਜੀ।
ਫਿਰ ਵੀ ਇਹਨਾਂ ਨੂੰ ਛੱਡਣੀ ਪੈਣੀ ਆ। ਜੇ ਗੁਰਦੁਆਰੇ ਦੇ ਮੁਤਾਬਕ ਭਾਈਚਾਰੇ ਨੂੰ ਕਹਿ ਦਿੰਦੇ ਵੀ ਚਲੋ ਧੰਨਵਾਦ ਜੀ ਜਿੰਨੇ ਚਿਰ ਵਾਲੀ, ਉਹਦਾ ਠੇਕਾ ਵੀ ਛੱਡੂ ਸੀ ਸਾਰਾ ਪਿਛਲਾ, ਵੀ ਜਿੰਨੇ ਚਿਰ ਵਾਲੀ ਵਾਲੀ।
ਜੀ। ਜੀ। ਜੀ।
ਤੇ ਹੁਣ ਅੱਗੇ ਅੱਗੇ ਬੰਦਾ ਇਹੀ ਮੰਨ ਜਾਂਦਾ ਵੀ ਚੱਲ ਮੈਂ ਠੇਕਾ ਦਿੰਦਾ ਜੀ, ਚੱਲ ਕੋਈ ਨੀ, ਮੈਨੂੰ ਵਾਹ ਲੈਣ ਦਿਓ।
ਜੀ। ਜੀ।
ਦੇਣਾ ਤਾਂ ਗੁਰਦੁਆਰੇ ਨਹੀਂ ਸੀ, ਕਿਸੇ ਬੰਦੇ ਨੂੰ ਦੇਣਾ ਹੀ ਨਹੀਂ ਸੀ।
ਜੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਉਹ ਠੇਕਾ ਨਹੀਂ ਦੇ ਰਹੇ ਸੀ, ਇਸ ਕਰਕੇ ਤੁਸੀਂ ਜ਼ਮੀਨ ਛੁਡਾ ਰਹੇ ਹੋ।
ਬਸ ਇਹਨਾਂ ਕੁਛ ਹੈਗਾ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਮੈਂ ਤੁਹਾਡਾ ਪੱਖ ਜਾਣ ਲਿਆ ਜੀ, ਅਸੀਂ ਚੈਨਲ ਤੇ ਚਲਾਉਣਾ ਜੀ।
ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਅਸੀਂ ਪਰ ਠੇਕਾ ਲੈਣਾ, ਪਰ ਪੈਲੀ ਉਹ ਛੱਡਣਗੇ ਨਹੀਂ ਬੰਦੇ ਸਾਰੇ, ਇਹ ਗੱਲ ਕਹਿ ਰਹੇ ਆ।
ਕਿਵੇਂ ਜੀ?
ਇਹਦਾ ਖੁਦ ਪਰਿਵਾਰ ਵੀ ਆ ਇਹਨਾਂ ਦਾ ਆਪਦਾ।
ਜੀ। ਜੀ।
ਇਹਦੇ ਤਾਏ ਨੇ, ਲਖਵੀਰ ਦੇ ਤਾਏ ਨੇ ਲਿਖ ਕੇ ਦਿੱਤੀ ਵੀ ਹੈ, ਦਸਤਖਤ ਉਹਦੇ ਵੀ ਹੈਗੇ ਵਿੱਚ ਸਾਡੇ ਕੋਲ ਜਿਹੜੀ ਲਿਖਤ ਆ।
ਜੀ।
ਵੀ ਅਸੀਂ ਗੁਰਦੁਆਰੇ ਨੂੰ ਦਾਨ ਕਰ ਰਹੇ ਹਾਂ ਬੰਦੇ। ਸਿਰਫ ਇਹ ਹੈਗੀ ਆ 11 ਕਿ 12 ਘਰਾਂ ਦੀ,
ਜੀ।
ਦੋ ਦੋ ਚਾਰ ਚਾਰ ਮਰਲੇ ਵਿੱਚੋਂ।
ਜੀ ਜੀ।
ਤੇ ਜਿਹੜਾ ਇਹਨਾਂ ਦਾ ਵਾਹਣ ਆ, ਸਾਡੇ ਬੰਦਿਆਂ ਨਾਲ ਇਹਨਾਂ ਨੇ ਪਹਿਲਾਂ ਗੱਲ ਕੀਤੀ ਸੀ ਵੀ ਸਾਡੀ ਪੈਲੀ ਮਿਣ ਦਿਓ
ਜੀ। ਜੀ।
ਤੇ ਅਸੀਂ ਬਾਅਦ 'ਚ ਛੱਡ ਦਿਆਂਗੇ, ਵੀ ਸਾਡੀ ਪੈਲੀ ਘੱਟ ਆ।
ਜੀ। ਜੀ।
ਜਿਹੜੀ ਇਹਨਾਂ ਦੀ ਆਪਦੀ ਆ ਉਹ ਕੁਛ ਕਿੱਲਾ ਦੋ ਕਿੱਲੇ ਪਾਸੇ ਤੇ ਆ।
ਜੀ।
ਉਹਦੇ ਵਿੱਚ ਜਦੋਂ ਇਹਨਾਂ ਨੂੰ ਮਿਣ ਕੇ ਦਿੱਤੀ ਪੈਲੀ ਤੇ 13 ਮਰਲੇ 14 ਉਹ ਚ ਵੀ ਵੱਧ ਆ ਇਹਨਾਂ ਕੋਲੇ।
ਜੀ।
ਹੁਣ ਬੰਦਿਆਂ ਦਾ ਇਹ ਕਹਿਣਾ ਵੀ ਜੇ ਤੁਹਾਡਾ ਹਿੱਸਾ ਬਣਦਾ ਵਿੱਚ,
ਹੂੰ।
ਹਿੱਸਾ ਰੱਖੋ, ਤੇ ਤੁਹਾਡੇ ਕੋਲ ਤਾਂ ਪਹਿਲਾਂ ਹੀ ਵੱਧ ਆ, ਇਹ ਗੁਰੂ ਘਰ ਦੀ ਮਾਨਤਾ ਗੁਰੂ ਘਰ ਨੂੰ ਜਾਣ ਦਿਓ।
ਜੀ। ਜੀ।
ਜੇ ਕੋਈ ਬੰਦਿਆਂ ਨੇ ਲਿਖਤੀ ਤਾਂ
ਜੀ।
ਤੇ 2-2.5 ਕਨਾਲ ਥਾਂ ਤਿੰਨ,
ਜੀ ਜੀ।
ਤੇ ਨਾ ਤਾਂ ਇਹਨਾਂ ਨੇ ਪਾਰ ਲੰਘਣਾ ਤੇ ਨਾ ਗੁਰਦੁਆਰੇ ਨੇ ਪਾਰ ਲੰਘਣਾ। ਚੱਲ ਇੰਨੇ ਨਾਲ ਵੀ ਗੁਰੂ ਘਰ ਦੀ ਸੇਵਾ ਹੋ ਜਾਂਦੀ ਹੈ ਪਾਠੀ ਦੀ।
ਜੀ।
ਤੇ ਵੀ 25,000 ਰੁਪਏ ਚੱਲ ਉਹਨੂੰ ਗਰੀਬ ਆਦਮੀ ਵੀ ਸੇਵਾ ਕਰਦਾ।
ਜੀ ਜੀ।
ਜਾਂ ਕੋਈ ਹੋਰ ਵੀ ਚੀਜ਼ਾਂ ਬਣਦੀਆਂ, ਸਾਡੇ ਮਰਨੇ ਵੀ ਇੱਥੇ ਹੋਣੇ ਆ,
ਜੀ।
ਤੇ ਸਾਡੇ ਜਿਉਣ ਪਾਣੀ ਵੀ ਇੱਥੇ ਹੀ ਹੋਣਾ,
ਜੀ ਜੀ।
ਜੋ ਵੀ ਕਮੀ ਖੁਸ਼ੀ ਇੱਥੇ ਹੀ ਹੈ ਗੁਰਦੁਆਰਾ ਸਾਹਿਬ। ਸਮਾਨ ਬਣਾਈ ਜਾਂਦੇ ਹੌਲੀ ਹੌਲੀ ਸਾਰੀ ਸੰਗਤ।
ਠੀਕ ਹੈ ਜੀ।
ਤੇ ਇਸ ਕਰਕੇ ਇਹਨਾਂ ਨੂੰ ਆਖਿਆ ਸੀ, ਇਹ ਨਹੀਂ ਆਖੇ ਲੱਗਦੇ, ਫਿਰ ਇਹਨਾਂ ਦੀ ਮਰਜ਼ੀ ਹੈਗਾ, ਪੱਤਰਕਾਰਾਂ 'ਚ ਪੈ ਗਏ।
ਜੀ।
ਤੇ ਉਸ ਮੈਂ ਥੋੜਾ ਜਿਹਾ ਬੰਦਾ ਠੰਡਾ
ਜੀ।
ਆਪਾਂ ਕਿਸੇ ਨਾਲ ਲੜ ਕੇ ਖੁਸ਼ ਨਹੀਂ।
ਜੀ ਜੀ।
ਇਹਦੇ ਗਲ ਵੀ ਪੈਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ, ਲਖਵੀਰ ਦੇ ਪਿਓ ਨੂੰ ਪੁੱਛ ਕੇ ਦੇਖਿਆ ਜਲੌਰ ਸਿੰਘ ਨੂੰ।
ਜੀ।
ਵੀ ਖੁਦ ਮੈਂ ਇਕੱਲਾ ਬੰਦਾ ਸੀ ਉੱਥੇ ਜਿਹੜਾ ਇਹਨਾਂ ਦੇ ਗਲ ਪੈਣ ਤੋਂ ਰੋਕ ਰਿਹਾ ਸੀ ਬੰਦਿਆਂ ਨੂੰ।
ਜੀ, ਮਤਲਬ ਬੰਦੇ ਇਹਨਾਂ ਦੇ ਗਲ ਪੈਂਦੇ ਸੀ, ਤੁਸੀਂ ਇਹ ਕਹਿ ਰਹੇ ਆ?
ਨਹੀਂ, ਗਲ ਪੈਣ ਦੀ ਕੋਸ਼ਿਸ਼ ਕਰਦੇ ਸੀ ਨਾ ਬੰਦੇ, ਅਕਸਰ ਵੀ ਕਹਿੰਦੇ ਹੀ ਆ ਵੀ ਨਾ ਬਈ ਤੂੰ ਇਹ ਕੰਮ ਨਹੀਂ ਕਰਨਾ।
ਜੀ।
ਤੇ ਗਲ ਤਾਂ ਕੋਈ ਹੋਰ ਹੀ ਪੈ ਰਿਹਾ ਸੀ ਜ਼ਿਮੀਂਦਾਰ ਜਿਨ੍ਹਾਂ ਦੇ ਕੋਈ ਹੈਗਾ ਸੀ ਇਹਨਾਂ ਦਾ ਗੇੜ ਪਹਿਲਾਂ ਦਾ ਕੋਈ।
ਜੀ ਜੀ। ਜੀ।
ਤੇ ਆਪਣੀ ਕਮੇਟੀ ਵਾਲਾ ਬੰਦਾ ਨਹੀਂ ਕੋਈ ਗਲ ਪੈਂਦਾ ਸੀ ਇਹਨਾਂ ਦੇ।
ਜੀ, ਠੀਕ ਹੈ ਜੀ ਬਾਬਾ ਜੀ, ਧੰਨਵਾਦ।
ਹਾਂਜੀ।
ਠੀਕ ਹੈ ਜੀ।